ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਛੱਤਿਆਣੇ ਆਏ ਸੀ ਜੀ ਬਾਈ ਕੋਲੇ। ਪਹਿਲਾਂ ਤੁਹਾਨੂੰ ਫਾਰਮ ਦਿਖਾਉਣੇ ਆ ਬਾਈ ਦਾ ਜੀ, ਬਹੁਤ ਸੋਹਣਾ ਬਣਾਇਆ। ਮੈਨੂੰ ਤਾਂ ਆਉਣ ਸਾਰ ਹੀ ਲੱਗਿਆ ਵੀ ਬਾਈ ਦੀ ਸੇਵਾ ਬਹੁਤ ਆ, ਪਰ ਬਾਈ ਦਾ ਮਨ ਬਹੁਤ ਅੱਕਿਆ ਹੋਇਆ ਪਸ਼ੂਆਂ ਤੋਂ। ਉਹ ਵੀ ਤੁਹਾਨੂੰ ਦਿਖਾਵਾਂਗੇ ਕਿਹੜੀ ਗੱਲੋਂ ਆ ਜੀ। ਆਹ ਸਾਹਮਣੇ ਸ਼ੈੱਡ ਪਾਇਆ ਹੋਇਆ ਜੀ, ਤੁਸੀਂ ਦੇਖ ਲਿਆ, ਠੀਕ ਆ। ਹੁਣੇ ਹੀ ਬਾਈ ਨੇ ਤਾਜ਼ੇ ਹੀ ਪੈਸੇ ਲਾਏ ਆ ਹਜੇ। ਪੂਰੀ ਸੋਹਣੀ ਚੀਜ਼ ਬਣਾਈ ਹੈ, ਜਿਵੇਂ ਘੋੜੀਆਂ ਵਾਲੇ ਦਰਵਾਜ਼ੇ ਬਣਾ ਕੇ ਬਣਾਉਂਦੇ ਆ ਜੀ। ਦੇਖੋ ਤੁਸੀਂ, ਪਸ਼ੂਆਂ ਤੇ ਐ ਪੂਰੇ ਪੈਸੇ ਲਾ ਕੇ ਵਧੀਆ ਚੀਜ਼ ਬਣਾਈ ਆ। ਉੱਪਰ ਸਰਕਾਨਾ ਪਾਇਆ ਜੀ, ਇੱਧਰ ਆ ਵੱਛੀਆਂ ਵਾਸਤੇ, ਖੁੱਲੀਆਂ ਛੱਡਣ ਵਾਸਤੇ। ਪਸ਼ੂ ਵੀ ਬਾਈ ਕੋਲੇ ਬਰੀਡ ਵਾਲੇ ਆ ਤੇ ਵਧੀਆ ਟੀਕੇ ਹੀ ਭਰਵਾਉਂਦੇ ਆ। ਤੇ ਤੁਹਾਨੂੰ ਦੱਸਾਂਗੇ ਵੀ ਕੀ ਪ੍ਰੋਬਲਮ ਆਈ ਹੈ ਜੀ, ਤੇ ਵੀ ਬਾਈ ਅੱਕੇ ਪਏ ਪਸ਼ੂਆਂ ਤੋਂ। ਥੋੜ੍ਹਾ ਜਿਹਾ ਪਹਿਲਾਂ ਮੱਝਾਂ ਦਾ ਕੰਮ ਕਰਦੇ ਸੀ, ਗਾਵਾਂ ਦਾ ਸਟਾਰਟ ਕੀਤਾ ਸੀ, ਪਰ ਰਾਸ ਨਹੀਂ ਆਇਆ। ਤੇ ਕਈ ਚੀਜ਼ਾਂ 'ਚ ਥੋੜ੍ਹੀ ਜਿਹੀ ਬਾਈ ਨਾਲ ਚਲੋ ਠੱਗੀ ਵੀ ਵੱਜੀ ਆ ਵਿਚਾਰੇ ਨਾਲ। ਜਿਵੇਂ ਆਹ ਦੇਖੋ ਤੁਸੀਂ, ਆਹ ਗਾਂ ਜੀ, ਬਾਈ ਕਿੰਨੇ ਦੁੱਧ ਤੇ ਲਿਆਈ ਸੀ ਬਾਈ ਇਹਨੂੰ?
ਇਹ ਅੱਠ ਕਿਲੋ ਤੇ।
ਅੱਠ ਕਿਲੋ।
ਹਾਂਜੀ।
ਤੇ ਇਹ ਗਾਂ ਮੈਂ ਬਾਈ ਨੂੰ ਫੋਨ ਤੇ ਹੀ ਦੱਸਤਾ ਸੀਗਾ ਜੀ, ਡੇਢ ਕਿਲੋ ਦੁੱਧ ਕਰ ਗਈ ਆ ਹੁਣ, ਕੋਈ ਟਰੀਟਮੈਂਟ ਹੋ ਰਿਹਾ ਸੀ ਇਹਦਾ ਪਹਿਲਾਂ, ਤੇ ਅੱਜ ਡੇਢ ਕਿਲੋ ਦੁੱਧ ਆ ਜੀ। ਇਹਦੇ ਕਿੱਟ ਲੱਗੀ ਵੀ ਆ ਗਾਂ ਦੇ। ਮੈਂ ਬਾਈ ਨੂੰ ਫੋਨ ਤੇ ਦੱਸਤਾ ਸੀ ਵੀ ਕਨਫਰਮ ਕਿੱਟ ਆ ਜੀ। ਇਹਦਾ ਲੇਵਾ ਦੱਸ ਦਿੰਦਾ ਹੁੰਦਾ ਜੀ, ਲੇਵੇ ਦੇ ਵਲ ਦੱਸ ਦਿੰਦੇ ਹੁੰਦੇ ਆ ਪਸ਼ੂ ਦੇ, ਤੇ ਬਾਕੀ ਅੰਦਰੋਂ ਹੌਰਨ ਦੱਸ ਦਿੰਦੇ ਹੁੰਦੇ ਆ ਜੀ, ਠੀਕ ਆ। ਨਾ ਹੀ ਇਹ ਖੁੱਲ ਕੇ ਡਿਸਚਾਰਜ ਫੁੱਲ ਕਰ ਰਹੀ ਸੀ ਜੀ ਗਾਂ, ਪੂਰਾ ਫੁੱਲ ਡਿਸਚਾਰਜ ਸੀਗਾ ਇਹਦਾ, ਦੇਖੋ ਤੁਸੀਂ। ਤੇ ਐ ਥੱਲੇ ਤਾਰਾਂ ਲਮਕਦੀਆਂ ਸੀ, ਪਰ ਹੀਟ ਅੰਦਰੋਂ ਜਮਾਂ ਹੀ ਸ਼ੋਅ ਨਹੀਂ ਕਰ ਰਹੀ ਜੀ। ਮਤਲਬ ਹੌਰਨ ਜਮਾਂ ਐ ਖਤਮ ਹੋਏ ਵੇ ਆ, ਤੇ ਓਵਰੀਆਂ ਐ ਬਹੁਤ ਜ਼ਿਆਦਾ ਵੱਡੀ ਹੋਈ ਪਈ ਆ। ਜਿਹੜੀ ਓਵਰੀ ਮਤਲਬ ਜਾਮਨ ਦੀ ਗਿੜਕ ਜਿੱਡੀ ਚਾਹੀਦੀ ਹੁੰਦੀ ਆ, ਤੇ ਉਹ ਨਿੰਬੂ ਜਿੱਡੀ ਇਹਦੀ ਓਵਰੀ ਹੋਈ ਪਈ ਆ। ਬਾਈ ਨੂੰ ਦੱਸਿਆ ਵੀ ਕੋਸ਼ਿਸ਼ ਕਰਾਂਗੇ, ਪਰ ਇਹਦਾ ਪੱਕਾ ਕਨਫਰਮ ਨਹੀਂ ਵੀ ਇਹ ਗੱਭਣ ਹੋ ਜਾਊਗੀ ਜੀ। ਟਾਈਮ ਬਹੁਤ ਖਰਾਬ ਪਹਿਲਾਂ ਹੀ ਬਾਈ ਨੇ ਕੀਤਾ ਹੋਇਆ, ਪੈਸੇ ਵੀ ਬਹੁਤ ਲਾਏ ਵੇ। ਕਿੰਨੇ ਕੁ ਵਾਰੀ ਸੀਮਨ ਲਵਾ ਲਿਆ ਜੀ ਇਹਦੇ?
ਇਹ ਸੱਤ ਅੱਠ ਵਾਰੀ ਭਰਾ ਲਿਆ।
ਸੱਤ ਅੱਠ ਵਾਰੀ ਹੈ।
ਹਾਂਜੀ, ਦੋ ਵਾਰੀ ਤਾਂ ਸੈਕਸਰੀ ਭਰਾਤਾ ਜੀ।
ਅੱਛਾ, ਇਹਦੇ ਸੈਕਸਡ ਭਰਾ ਦਾ ਜੀ। ਤੇ ਕਿਸੇ ਡਾਕਟਰ ਨੇ ਵੈਸੇ ਇਹ ਤੋਂ ਪਹਿਲਾਂ ਇਹ ਗੱਲ ਦੱਸੀ ਹੈ ਜੀ?
ਹਾਂਜੀ, ਦੋ ਵਾਰੀ। ਨਹੀਂ, ਨਹੀਂ ਦੱਸੀ, ਨਹੀਂ ਦੱਸੀ।
ਨਹੀਂ ਜੀ। ਚਲੋ ਚਲੋ ਹੋ ਜਾਂਦਾ ਜੀ ਕਈ ਵਾਰੀ, ਆਪਦਾ ਐਕਸਪੀਰੀਅੰਸ ਹਰੇਕ ਬੰਦੇ ਦਾ। ਪਰ ਮੈਂ ਤੁਹਾਨੂੰ ਸ਼ਾਇਦ ਫੋਨ ਤੇ ਹੀ ਦੱਸਤਾ ਸੀ ਵੀ ਇਹਦੇ ਗਿੱਟ ਲੱਗੀ ਹੈ।
ਤੁਸੀਂ ਫੋਨ 'ਤੇ ਦੱਸਤਾ ਸੀਗਾ ਜੀ।
ਹਾਂ ਵੀ ਚਲੋ ਇਹ ਚੀਜ਼ ਕੋਈ ਐ ਸ਼ੋਰਟੀ ਤਾਂ ਨਹੀਂ, ਮੰਨ ਲਓ ਕੋਈ ਡਾਕਟਰ ਤਾਂ ਹੋ ਸਕਦਾ ਨਾ ਮੰਨੇ ਇਹ ਚੀਜ਼ ਨੂੰ, ਪਰ ਮੇਰਾ ਮਨ ਮੰਨਦਾ ਵੀ ਇਹਦੇ ਗਿੱਟ ਲੱਗੀ ਵੀ ਹੈ।
ਠੀਕ ਹੈ ਜੀ।
ਕਿਉਂ ਪਤਾ ਲੱਗ ਜਾਂਦਾ ਜੀ ਸੂਏ ਪਸ਼ੂ ਦਾ, ਤੇ ਜਿਹੜੇ ਕਿੱਟ ਲੱਗੀ ਆ ਪਸ਼ੂ ਦੇ, ਉਹਦੇ ਅੰਦਰੋਂ ਹੱਥ ਪਾ ਕੇ ਪਤਾ ਲੱਗ ਜਾਂਦਾ। ਬਾਕੀ ਇਹ ਸਾਹੀਵਾਲ ਗਾਂ ਦੀ ਵੱਛੀ ਆ, ਪਹਿਲਾਂ ਟੀਕਾ ਟੂਕਾ ਭਰਾਇਆ ਵਿਆ ਉਹ ਜਾਂ, ਪਰ ਵੱਛੀ ਆਈ ਪਿਓਰ ਆ ਜਮਾਂ। ਤੇ ਚਲੋ ਹੋ ਜਾਂਦਾ ਕਈ ਵਾਰੀ। ਤੇ ਕਿੰਨੇ ਦੀ ਲਈ ਸੀ ਬਾਈ ਤੁਸੀਂ ਇਹ?
ਇਹ ਆਪਾਂ ਲਈ ਸੀ ਜੀ ਪੰਤਾਲੀ ਹਜ਼ਾਰ ਰੁਪਏ ਦੀ ਉਦੋਂ।
ਅੱਛਾ, ਪੰਤਾਲੀ ਹਜ਼ਾਰ ਦੀ ਲਈ ਹੈ ਜੀ ਇਹ।
ਗਰਮੀ 'ਚ ਆ ਕੇ ਲਈ ਸੀ।
ਕਿੱਥੋਂ ਲਈ ਸੀ ਇਹ?
ਇਹ ਯਾਰ ਇਹਦੇ ਗੋਨਿਆਣੇ ਦੇ ਨਾਲ ਸੀ ਪਿੰਡ, ਪਤਾ ਨਹੀਂ ਕਿਹੜਾ।
ਮੰਨ ਲਓ ਸੋਹਣੀ ਦੇਖ ਕੇ ਹੀ ਲਿਆ ਤੁਸੀਂ ਤਾਂ ਫਿਰ, ਹੈਂ?
ਆ ਬਰੀਡ ਵੇਖ ਕੇ ਲਿਆਂਦੇ, ਅਸੀਂ ਕਿਹਾ ਵੀ ਬਰੀਡ ਚੰਗੀ ਆ।
ਅੱਛਾ, ਤੇ ਕਿੰਨਾ ਚਿਰ ਹੋ ਗਿਆ ਬਾਈ ਲਈ ਨੂੰ?
ਹੋ ਗਈ ਇਹਨੂੰ ਨੌ ਕੁ ਮਹੀਨੇ।
ਅੱਛਾ, ਨੌ ਮਹੀਨੇ ਹੋ ਗਏ ਪੂਰੇ ਹੈਂ।
ਹਾਂ।
ਠੀਕ ਹੈ ਜੀ, ਠੀਕ ਹੈ। ਤੇ ਉਦੋਂ ਦੀ ਖਰਾਬ ਹੀ ਕਰ ਰਹੀ ਆ ਹੀਟ 'ਚ?
ਬਸ ਆਈਂ ਕਰ ਰਹੀ ਹੈ ਜੀ, ਆਈ ਮਹੀਨੇ।
ਹੀਟ 'ਚ ਵੀ ਵੀਹ ਦਿਨਾਂ ਬਾਅਦ ਤਾਂ ਨਹੀਂ ਆਉਂਦੀ,
ਹਾਂਜੀ, ਇਹ ਪਹਿਲਾਂ ਇੱਕ ਵਾਰੀ ਦੋ ਵਾਰੀ ਨਹੀਂ ਆਈ, ਮੁੜ ਕੇ ਆਉਣ ਲੱਗ ਗਈ।
ਫੇਰ ਆਉਣ ਲੱਗ ਗਈ ਆ ਸਪਲੀਮੈਂਟ ਵਗੈਰਾ ਪਾ ਕੇ।
ਹਾਂਜੀ ਹਾਂਜੀ
ਤੇ ਉਦੋਂ ਦੇ ਟੀਕੇ ਭਰਵਾਈ ਜਾਂਦੇ ਆ ਜੀ।
ਹਾਂਜੀ, ਜਿਹੜਾ ਆਉਂਦਾ ਬਸ ਲਿਫਾਫਾ ਚੜਾਉਂਦਾ, ਟੀਕਾ ਭਰ ਕੇ ਦਾ।
ਜ਼ਬਰਦਸਤ, ਠੀਕ ਹੈ ਜੀ। ਮੰਨ ਲਓ ਇਹ ਨਹੀਂ ਦੱਸ ਦੂਜੀ ਗੱਲ, ਠੀਕ ਹੈ, ਠੀਕ ਹੈ ਜੀ।
ਦੂਜੀ ਗੱਲ ਹੀ ਨਹੀਂ ਕਰਦੇ, ਕਹਿੰਦੇ ਲਿਆ ਤੇਲ।
ਆ ਜਾਓ ਗਾਂ ਆ ਜਾਓ। ਤੇ ਇੱਕ ਆਹ ਗਾਂ ਬਾਈ ਦੀ ਜੀ, ਇਹਦਾ ਬਾਈ ਨੂੰ ਦੱਸਿਆ ਵੀ ਬਾਡੀ weight ਨਹੀਂ ਪੂਰਾ, ਗਾਂ ਬਹੁਤ ਜ਼ਿਆਦਾ ਮੰਨ ਲਓ ਪਹਿਲਾਂ ਇਹ ਹੈਲਥੀ ਸੀਗੀ ਜੀ, ਪਰ ਇਹਦਾ ਕੁਛ ਸੋਇਆਬੀਨ ਵਗੈਰਾ ਬੰਦ ਕਰਤੀ ਤੇ ਤਾਂ ਕਰਕੇ ਗਾਂ ਥੋੜ੍ਹੀ ਜਿਹੀ ਵੀਕ ਹੋ ਗਈ ਹੈ ਜੀ। ਇੱਕ ਅਨੀਮਿਕ ਹੋਈ ਵੀ ਹੈ।
ਤੇ ਬਹੁਤ ਜ਼ਿਆਦਾ ਪਰਲੇ ਪਾਸੇ ਇਹਦੇ ਇੱਕ ਗੰਢ ਬਣੀ ਵੀ ਆ, ਕੋਈ ਟੀਕਾ ਲਾਇਆ ਸੀ ਸਬਕਟ, ਬਹੁਤ ਜ਼ਿਆਦਾ ਸੁੱਜ ਗਿਆ ਤੇ ਉਹਦੀ ਗਾਂ ਨਾਲ ਤਕਲੀਫ ਤਕਲੀਫ ਕਰਕੇ ਗਾਂ ਬਹੁਤ ਜ਼ਿਆਦਾ ਤੁਹਾਡੇ ਸਾਹਮਣੇ ਹੈ ਜੀ, ਬਹੁਤ ਜ਼ਿਆਦਾ ਵੀਕ ਹੋਈ ਵੀ ਆ। ਤੇ ਦੁੱਧ ਵੀ ਬਾਈ ਦੇ ਤਕਰੀਬਨ ਸਾਰੇ ਪਸ਼ੂ ਹੀ ਘਟ ਚੁੱਕੇ ਆ। ਇਹ ਡੇਢ ਕਿੱਲੋ ਤੇ ਆ ਗਈ ਜੀ। ਕਿੰਨੇ ਦੁੱਧ ਤੋਂ ਡੇਢ ਕਿੱਲੋ ਤੇ ਆ ਗਈ
ਇਹ ਅੱਠ ਕਿੱਲੋ ਤੋਂ।
ਹੁਣ ਹੋਣੀ ਜੀ ਮਹੀਨੇ ਡੇਢ ਮਹੀਨੇ 'ਚ?
ਹਾਂ ਹਾਂ ਹਾਂ।
ਤੇ ਇਹ ਜੀ
ਇਹ ਬਾਰਾਂ ਕਿੱਲੋ ਤੋਂ ਜੀ, ਢਾਈ ਕਿੱਲੋ, ਢਾਈ ਕਿੱਲੋ ਤੋਂ।
ਇਹ ਬਾਰਾਂ ਕਿੱਲੋ ਤੋਂ ਜੀ ਹੈ। ਤਾਂ ਹੀ ਮਨ ਅੱਕਿਆ ਵਾ ਵੀ ਵੇਚ ਦੇਣਗੇ।
ਹਾਂ ਹਾਂ, ਸਹੀ ਗੱਲ ਹੈ ਹਾਂ।
ਆਹ ਤਾਂ ਮੈਨੂੰ ਅੱਜ ਹੀ ਬਾਈ ਕਹੀ ਜਾਂਦਾ ਸੀ, ਨਾਲੇ ਮੈਂ ਟਰੀਟਮੈਂਟ ਕਰਕੇ ਬਾਈ ਨੂੰ ਕਿਹਾ ਵੀ ਇਹਨੂੰ ਟਾਈਮ ਲੱਗ ਜੂਗਾ ਪਰ ਗੱਭਣ ਹੋ ਜੂ, ਪਰ ਬਾਈ ਨੇ ਮੈਨੂੰ ਕਿਹਾ ਵੀ ਯਾਰ ਆਪਾਂ ਵੇਚ ਦੇਣੀ ਆ ਡਾਕਟਰ, ਇਹ ਤਾਂ ਆਪਾਂ ਵੇਚ ਦਈਏ ਕਹਿੰਦੇ। ਤੇ ਪਰ ਨਹੀਂ, ਇਹ ਗਾਂ ਦੇ ਜ਼ਿਆਦਾ ਚਾਂਸ ਆ ਜੀ ਆਹ ਗਾਂ ਨਾਲ ਗਾਂ ਨਾਲੋਂ ਗੱਭਣ ਹੋਣ ਦੇ। ਭਲਾ ਉਹ ਹੈਲਥੀ ਆ, ਉਹ ਸੂਈ ਨਹੀਂ ਕਰਕੇ ਇੱਕ ਦੁੱਧ ਘੱਟ ਦਿੰਦੀ ਕਰਕੇ ਹੈਲਥੀ ਆ।
ਠੀਕ ਹੈ ਜੀ।
ਚਲੋ ਇਹ ਗਾਂ ਸੂਈ ਵੀ ਆ, ਇਹ ਕਨਫਰਮ ਤਾਂ ਹੈ ਨਾ ਵੀ ਸੂਈ ਵੀ ਆ। ਜਿਹੜੀ ਸੂਈ ਵੀ ਆ ਉਹਨੇ ਤਾਂ ਕਨਫਰਮ ਆ ਸੂਈ ਪੈਣਾ ਜੀ ਗਾਂ ਨੂੰ ਵੀ, ਪਰ ਜਿਹੜੀ ਪਹਿਲਾਂ ਇੱਕ ਵਾਰੀ ਵੀ ਨਹੀਂ ਸੂਈ ਉਹਦਾ ਨਹੀਂ ਚਾਂਸ ਆਪਾਂ ਮੰਨ ਲਓ ਕਹਿ ਸਕਦੇ ਕਿ ਕਿਉਂ ਕੋਈ ਨੁਕਸ ਸੀਗਾ ਅੰਦਰੋਂ ਫੇਰ ਹੀ ਨਹੀਂ ਗੱਲ ਬਣੀ ਜੀ।
ਠੀਕ ਹੈ ਜੀ।
ਠੀਕ ਆ, ਸੂਈ ਨਹੀਂ ਗਾਂ। ਬਾਕੀ ਆਪਦੀ ਹਰੇਕ ਬੰਦੇ ਦੀ ਮੈਂ ਤੁਹਾਨੂੰ ਦੱਸੀ ਜਾਂਦਾ ਜੀ, ਇਹ ਤੁਹਾਨੂੰ ਕਿਹਾ ਜੀ ਦਵਾਈ ਕੱਢਣੀ ਹੈ ਜੀ ਇਹਨੇ। ਤੇ ਇੱਕ ਆਹ ਗਾਂ ਬਾਈ ਦੀ ਜੀ ਇੱਕ ਹੀ ਗੱਭਣ ਸੀਗੀ, ਤੇ ਚਲੋ ਆਹ ਗਾਂ ਤਾਂ ਗੱਭਣ ਆ ਜੀ, ਖੜੀ ਆ, ਸੱਤ ਮਹੀਨਿਆਂ ਦੀ ਗੱਭ ਆ ਬਾਈ ਕੋਲੇ ਗਾਂ। ਇਹਦੀ ਵੀ ਥੋੜ੍ਹੀ ਜਿਹੀ ਹੈਲਥ ਵੀਕ ਆ, ਤੇ ਪਰ ਉਹ ਸੋਇਆਬੀਨ ਬੰਦ ਕਰਾਈ ਕਰਕੇ ਥੋੜ੍ਹਾ ਜਿਹਾ ਫਰਕ ਪਿਆ ਵੀ ਪਸ਼ੂਆਂ 'ਚ। ਇਹ ਲੰਪੀ ਸਕਿਨ 'ਚ ਪਹਿਲਾਂ ਗਾਂ ਆਈ ਵੀ ਸੀ, ਇਹ ਐਂ ਹੀ ਲਈ ਸੀ ਜੀ ਤੁਸੀਂ?
ਇਹ ਆਈ ਨਹੀਂ।
ਅੱਛਾ, ਐਂ ਹੀ ਸੀਗਾ ਖਰਾਬ ਇਹ, ਠੀਕ ਹੈ ਜੀ।
ਹਾਂਜੀ।
ਤੇ ਇਹ ਗਾਂ ਨੇ ਪਰਸੋਂ ਚੌਥੇ ਫਲ ਸਿੱਟਤਾ ਜੀ, ਉਹ ਹਫ਼ਤਾ ਕੁ ਹੋ ਗਿਆ ਫਲ ਸਿੱਟਤਾ, ਪਰ ਬੱਚਾ ਪੂਰਾ ਨਾ ਹੋਣ ਕਰਕੇ ਫਲ ਸਿੱਟਿਆ ਜੀ। ਮੰਨ ਲਓ ਕੱਲੀ ਜੇਰ ਹੀ ਸੀਗੀ ਕਾਲੇ ਜਿਹੇ ਰੰਗ ਦੀ, ਵੀ ਕੋਈ ਐ ਨਹੀਂ ਸੀ ਵੀ ਬੱਚਾ ਬਣਿਆ ਸੀ। ਜਦ ਦੇਖੋ ਜਦੋਂ ਬੱਚਾ ਨਹੀਂ ਬਣਦਾ ਜਾਂ ਬੱਚਾ ਡੈੱਡ ਹੁੰਦਾ, ਪ੍ਰੋਜੈਸਟਰੋਨ ਡੈਫੀਸ਼ੀਐਂਸੀ ਹੁੰਦੀ ਹੈ, ਪਸ਼ੂ ਉਦੋਂ ਹੀ ਫਲ ਸਿੱਟਦਾ। ਇਹਦਾ ਬੱਚਾ ਪ੍ਰੋਪਰ ਤਿਆਰ ਨਹੀਂ ਸੀ ਹੋਇਆ, ਤਾਂ ਕਰਕੇ ਇਹ ਗਾਂ ਫਲ ਸਿੱਟ ਗਈ ਹੈ ਜੀ। ਠੀਕ ਹੈ। ਤੇ ਬਾਈ ਕੋਲੇ ਮੱਝਾਂ ਚੰਗੀਆਂ ਜੀ, ਜਿਹੜੀ ਮੇਨ ਆ, ਮਤਲਬ ਗਾਵਾਂ ਵੀ ਬਰੀਡ 'ਚ ਸੀ, ਵਧੀਆ ਸੀ, ਪਰ ਜਦੋਂ ਬੰਦਾ ਅੱਕ ਜੇ, ਮਨ ਅੱਕ ਜੇ, ਫਿਰ ਉਦੋਂ ਜੀਅ ਨਹੀਂ ਕਰਦਾ ਪੱਠੇ ਪਾਉਣ ਨੂੰ ਵੀ। ਆਹ ਬਾਈ ਦੀ ਮੱਝ, ਬਾਈ ਕਹਿੰਦਾ ਵੀ ਲੋਕ ਤਾਂ ਕਹਿੰਦੇ ਦੋ ਮਹੀਨਿਆਂ 'ਚ ਪੀਕ ਤੇ ਪਸ਼ੂ ਆਉਂਦਾ, ਤੇ ਪਰ ਇਹ ਦੁੱਧੋਂ ਹੀ ਗਈ। ਕਿੰਨਾ ਦੁੱਧ ਦੇ ਰਹੀ ਹੈ ਜੀ ਹੁਣ?
ਹੁਣ ਤਾਂ ਇਹਦੇ ਥੱਲੇ ਬਸ ਛੇ ਸੱਤ ਕਿੱਲੋ ਰਹਿ ਗਿਆ ਜੀ ਦੋਵਾਂ ਡੰਗਾਂ ਦਾ, ਸੋਲਾਂ ਲੀਟਰ ਦੁੱਧ ਸੀ ਇਹਦਾ।
ਸੋਲਾਂ ਕਿੱਲੋ ਸੀ ਹੈਂ।
ਹਾਂਜੀ।
ਠੀਕ ਹੈ ਜੀ। ਤੇ ਥੋੜ੍ਹਾ ਜਿਹਾ ਬਾਈ ਫੀਡ 'ਚ ਸੀਗਾ ਚੱਕਰ, ਬਾਈ ਨੂੰ ਦੱਸਿਆ ਅੱਜ। ਚਲੋ ਹਾਂ, ਗੱਭਣ ਆ ਜੀ ਇਹ?
ਗੱਭਣ ਹੈਗੀ ਜੀ। ਹਾਂਜੀ, ਗੱਭਣ।
ਕਿਹੜੇ ਟੀਕੇ ਤੋਂ ਹੈ ਜੀ?
ਇਹਦੇ ਤਾਂ ਬਾਵਾ ਟੂ ਦਾ ਭਰਿਆ ਜੀ।
ਅੱਛਾ, ਬਾਬਰ ਟੂ ਭਰਿਆ, ਠੀਕ ਹੈ ਜੀ।
ਹਾਂ,
ਤੇ ਆਹ ਬਾਈ ਕੋਲੇ ਜਿਹੜੀ ਮੱਝ ਆ ਜੀ, ਇਹ ਕਿਹੜੇ ਟੀਕੇ ਦੀ ਹੈ ਜੀ?
ਬੱਲੂ ਟੂ ਦੀ।
ਇਹ ਬੱਲੂ ਟੂ ਦੀ ਹੈ ਜੀ। ਇਹ ਮੱਝ ਥੋੜ੍ਹੀ ਰਿਪੀਟ ਕਰ ਰਹੀ ਹੈ, ਇਹਨੂੰ ਕਰਾਂਗੇ ਸੈੱਟ ਆਪਾਂ। ਤੇ ਇਹ ਕਿੰਨੇ ਕੁ ਵਾਰੀ ਨਹੀਂ ਰਹੀ ਜੀ ਇਹ?
ਇਹ ਪੰਜ ਚਾਰ ਪੰਜ ਵਾਰੀ ਹੋ ਗਏ ਇਹਨੂੰ।
ਚਾਰ ਪੰਜ ਵਾਰੀ ਹੋ ਗਈ ਜੀ।
ਹਾਂਜੀ।
ਹੈਂ, ਥੋੜ੍ਹੀ ਜਿਹੀ ਹੈਲਥ ਦੀ ਵੀ ਡਾਊਨ ਹੋ ਗਈ ਹੈ ਨਾ ਮੱਝ। ਕਿੰਨਾ ਦੁੱਧ ਦੇ ਰਹੀ ਹੈ ਇਹ?
ਅੱਗੇ ਨਾਲੋਂ ਫਰਕ ਪਿਆ ਜੀ ਥੋੜ੍ਹਾ ਜਿਹਾ। ਇਹਦੇ ਥੱਲੇ ਤਾਂ ਹੁਣ ਛੇ ਕਿੱਲੋ।
ਤੁਸੀਂ ਤੁਹਾਡਾ ਧਿਆਨ ਫਿਰ ਹੈ ਹੀ ਨਹੀਂ ਹੁਣ ਪਸ਼ੂਆਂ 'ਚ, ਜੀ ਨਹੀਂ ਆਉਂਦਾ, ਜੀ ਨਹੀਂ ਕਰਦਾ ਵੜਨ ਨੂੰ।
ਨਹੀਂ ਨਹੀਂ ਨਹੀਂ, ਹੁਣ ਤਾਂ ਹੈ ਨਹੀਂ ਫਿਰ, ਹੁਣ ਤਾਂ ਥੋੜ੍ਹਾ ਜਿਹਾ ਘਟਾ ਦਿੱਤਾ ਕੰਮ।
ਹਾਂ, ਜਿਵੇਂ ਮੈਨੂੰ ਬਾਈ ਨੇ ਦੱਸਿਆ, ਮੈਂ ਕਿਹਾ ਬਾਈ ਤੁਹਾਡੀ ਸੇਵਾ ਠੀਕ ਹੈ। ਮੈਂ ਤਾਂ ਮੰਨ ਲਓ ਜਿਵੇਂ ਬਾਈ ਦਾ ਸਿਸਟਮ ਆ ਨਾ, ਖੁਰਨੀ 'ਚ ਹਜੇ ਵੀ ਪਾਣੀ ਵੀ ਜਿਹੜਾ ਸਿਸਟਮ ਆ ਉੱਪਰੋਂ ਵੀ ਸੇਵਾ ਸੂਵਾ ਤੇ ਆ ਸਫਾਈ ਬਹੁਤ ਹੈ। ਪਰ ਬਾਈ ਕਹਿੰਦਾ ਬਾਈ ਜੇ ਤੁਸੀਂ ਪਹਿਲਾਂ ਦੇਖਦੇ ਤਾਂ ਸਫਾਈ ਇਦੋਂ ਵੀ ਜ਼ਿਆਦਾ ਸੀ, ਤੇ ਸਾਰਾ ਦਿਨ ਮੈਂ ਪਸ਼ੂਆਂ 'ਚ ਰਹਿੰਦਾ ਸੀ। ਵੀ ਰਿਪੀਟ ਬਰੀਡਿੰਗ ਕਰਕੇ ਬਾਈ ਦਾ ਮਨ ਅੱਕ ਚੁੱਕਿਆ, ਖਾਸ ਕਰ ਗਾਵਾਂ ਤੋਂ ਤਾਂ ਪੂਰਾ ਹੀ ਅੱਕਿਆ ਪਿਆ। ਬਾਈ ਕਹਿੰਦਾ ਵੀ ਦੋ ਤਾਂ ਵੇਚਣ ਨੂੰ ਤਿਆਰ ਸੀ ਜੀ ਉਰਲੀਆਂ ਗਾਵਾਂ, ਚਿੱਟੀ ਤੇ ਕਾਲੀ। ਇੱਕ ਵਾਰੀ ਮੈਂ ਕਹਿ ਕੇ ਹੀ ਗਿਆ ਵੀ ਤੁਸੀਂ ਕੇਰਾਂ ਕੋਈ ਨਹੀਂ ਰੱਖ ਲਓ, ਵੀ ਜੇ ਆ ਰਿਪੀਟ ਬਰੀਡਿੰਗ ਦੀ ਸਮੱਸਿਆ ਕਰਕੇ ਥੋੜ੍ਹਾ ਜਿਹਾ ਜ਼ਿਆਦਾ ਮਨ ਅੱਕਦਾ ਜੀ ਬੰਦੇ ਦਾ। ਇੱਕ ਬਾਈ ਕੋਲੇ ਆ ਝੋਟੀ ਸੂਈ ਵੀ ਆ ਜੀ, ਠੀਕ ਹੈ। ਆ ਕੱਟੀ ਹੈ ਜੀ ਇਹਦੇ ਮਗਰ?
ਨਹੀਂ, ਕੱਟਾ ਜੀ।
ਕੱਟਾ, ਠੀਕ ਹੈ ਜੀ। ਇਹ ਕਿਹੜੇ ਸੱਤਰ ਪੰਜ ਸਤੱਤਰ ਇੱਕ ਟੀਕਾ ਬਾਈ ਨੇ ਸ਼ੌਂਕ ਨਾਲ ਭਰਵਾਇਆ ਸੀ। ਚਲੋ ਕੋਈ ਨਹੀਂ ਜੀ, ਇਹ ਤਾਂ ਕਰਮਾਂ ਦੀਆਂ ਗੱਲਾਂ। ਸੱਤਰ ਪੰਜ ਸਤੱਤਰ ਦਾ ਇਹ ਆਇਆ। ਤੇ ਇਹ ਗਈ ਝੋਟੀ ਕਿੰਨਾ ਦੁੱਧ ਦੇ ਰਹੀ ਹੈ ਜੀ ਹੁਣ?
ਇਹਦੇ ਥੱਲੇ ਹੈਗਾ ਜੀ ਪੰਜ ਕਿਲੋ ਡੰਗ ਦਾ, ਦਸ ਕਿਲੋ ਦੁੱਧ।
ਠੀਕ ਹੈ ਜੀ, ਠੀਕ ਹੈ। ਤੇ ਕਿੰਨਾ ਦੁੱਧ ਪਾ ਰਹੇ ਸੀਗੇ ਜੀ ਪਹਿਲਾਂ ਤੁਸੀਂ? ਗਾਵਾਂ ਦਾ ਵਧੀਆ ਚੱਲ ਰਿਹਾ ਸੀ ਸਿਸਟਮ?
ਹਾਂ, ਗਾਵਾਂ ਦਾ ਸਾਡਾ ਬਹੁਤ ਵਧੀਆ, ਗਾਵਾਂ ਦਾ ਸਾਡਾ ਪਈ ਜਾਂਦਾ ਬਿਆਲੀ ਤਰਤਾਲੀ ਕਿਲੋ ਦੁੱਧ ਸੀਗਾ ਇਹਨਾਂ ਦਾ।
ਅੱਛਾ, ਬਿਆਲੀ ਤਰਤਾਲੀ ਕਿਲੋ ਸੀਗਾ ਜੀ।
ਹਾਂ, ਬਸ ਹੁਣ ਸਾਰਾ ਵੀਹ ਮੰਨ ਲਓ, ਨਹੀਂ ਵੀਹ ਨਹੀਂ ਹੋਣਾ ਹੁਣ।
ਤੇ ਹੁਣ ਜਮਾਂ ਹੀ ਘਟ ਗਿਆ। ਹੁਣ ਤਾਂ ਮੰਨ ਕੇ ਚੱਲੋ ਮੈਨੂੰ ਵੀਹ ਵੀ ਨਹੀਂ ਰਹਿ ਗਿਆ ਹਨਾ। ਹਾਂ, ਵੀਹ ਵੀ ਨਹੀਂ ਰਹਿ ਗਿਆ ਹੁਣ ਤਾਂ, ਜਦੋਂ ਸਾਰੀਆਂ ਗਾਵਾਂ ਅੱਧਾ ਵੀ ਨਹੀਂ ਰਹਿ ਗਿਆ ਦੁੱਧ।
ਹਾਂ,
ਤੇ ਇਹ ਗਰਮੀ ਦੀ ਦਿੱਕਤ ਨਾਲ ਘਟਿਆ ਕਿ ਪਹਿਲਾਂ ਹੀ ਘਟ ਗਿਆ ਸੀ ਜੀ?
ਬਸ ਕੁਛ ਤਾਂ ਅਸੀਂ ਸੰਭਾਲ ਛੱਡਤੀ ਹੁਣ।
ਠੀਕ ਹੈ ਜੀ।
ਮੇਨ ਗੱਲ ਜਦੋਂ ਖਰਾਬ ਹੋ ਗਿਆ।
ਮਾਂ ਮਾਣ ਅੱਕ ਗਿਆ।
ਹਾਂ।
ਹਾਂ ਵੀ ਪਾਊਡਰ ਹੀ ਤੁਸੀਂ ਕਹਿੰਦੇ ਵੀ ਦਸ ਦਸ ਹਜ਼ਾਰ ਦਾ ਤਾਂ ਬਾਈ ਦਸ ਦਸ ਹਜ਼ਾਰ ਰੁਪਈਆ ਮੈਡੀਕਲ ਦਾ ਬਿੱਲ ਦਿੰਦੇ ਰਹੇ ਜੀ। ਤੇ ਆਹ ਗਾਂ ਬਹੁਤ ਹੈਲਥੀ ਸੀ ਜਿਹੜੀ ਕਾਲੀ ਤੁਸੀਂ ਦੇਖ ਰਹੇ ਆ। ਤੇ ਥੋੜ੍ਹਾ ਜਿਹਾ ਇਹਦੀ ਸੋਇਆਬੀਨ ਵਗੈਰਾ ਬੰਦ ਕਰਨ ਨਾਲ ਗਾਂ ਥੋੜ੍ਹੀ ਜਿਹੀ ਬਹੁਤ ਜ਼ਿਆਦਾ ਵੀਕ ਹੋ ਗਈ ਆ, ਕਿਉਂ ਦੁੱਧ ਨਿਕਲ ਰਿਹਾ, ਪ੍ਰੋਟੀਨ ਮਿਲ ਨਹੀਂ ਰਿਹਾ ਸੀਗਾ, ਤਾਂ ਕਰਕੇ ਇਹ ਗਾਂ ਵੀਕ ਹੋ ਗਈ ਆ। ਵੀ ਇੱਥੋਂ ਤੱਕ ਬੰਦਾ ਅੱਕ ਜਾਂਦਾ ਜੀ ਇੰਨੇ ਪੈਸੇ ਲਾ ਕੇ। ਤੁਸੀਂ ਦੇਖੋ ਪੌਣੇ ਦੋ ਲੱਖ ਰੁਪਈਆ ਸ਼ੈੱਡ 'ਤੇ ਲਾ ਕੇ, ਇੰਨਾ ਸੋਹਣਾ ਥਾਂ ਬਣਾ ਕੇ, ਤੇ ਬੰਦੇ ਦਾ ਮਨ ਅੱਕ ਗਿਆ। ਦੇਖੋ ਆਹ ਚੀਜ਼ਾਂ ਹੁਣ ਕਿਸੇ ਕੰਮ ਨਹੀਂ ਆਉਣੀਆਂ ਜੀ, ਠੀਕ ਹੈ। ਤੇ ਐ ਜਦੋਂ ਬੰਦਾ ਫਿਰ ਇੱਥੇ ਆ ਕੇ ਬੰਦੇ ਦਾ ਮਨ ਅੱਕ ਜਾਂਦਾ। ਹੁਣ ਇੱਕ ਵੀ ਪਸ਼ੂ ਗੱਭਣ ਨਹੀਂ ਸਮਝ ਲਓ, ਪਰਲੀ ਗਾਂ ਇੱਕ ਗੱਭਣ ਹੈ, ਤਿੰਨ ਆ ਖਾਲੀ ਖੜੀਆਂ, ਠੀਕ ਹੈ। ਮੱਝਾਂ 'ਚੋਂ ਆਹ ਮੱਝ ਵੇਖ ਲਓ ਕਿੱਡੀ ਚੰਗੀ ਹੈ, ਇਹ ਖਾਲੀ ਖੜੀ ਹੈ। ਕਰਾਂਗੇ ਕੋਸ਼ਿਸ਼ ਜੀ, ਰੱਬ ਸੁੱਖ ਰੱਖੇ, ਕਰਾਂਗੇ ਗੱਭਣ ਬਾਈ ਦੇ ਪਸ਼ੂ ਦਾ। ਤੇ ਪਰ ਗੱਲ ਵੀ ਥੋੜ੍ਹਾ ਜਿਹਾ ਫੀਡ ਤਾਂ ਸੀਗਾ ਬਈ ਚੱਕਰ ਵੀ ਕਿਸੇ ਨੇ ਬੰਦ ਕਰਵਾਈ ਸੀ ਕਹਿ ਕੇ, ਤੇ ਉਹਦੇ ਕਰਕੇ ਆ ਬਾਈ ਦੀਆਂ ਗਾਵਾਂ ਦਾ ਹਾਲ ਥੋੜ੍ਹਾ ਜਿਹਾ ਦੁੱਧ ਦੁੱਧ ਘਟ ਗਿਆ ਜੀ। ਤੇ ਥੋੜ੍ਹਾ ਜਿਹਾ ਧਿਆਨ ਰੱਖਿਆ ਕਰੋ ਜੀ, ਆਪ ਵੀ ਵੇਖਿਆ ਕਰੋ, ਕਈ ਚੀਜ਼ਾਂ ਆਪਾਂ ਸਾਡੇ ਤੋਂ ਵੀ ਜ਼ਿਆਦਾ ਪਤਾ ਹੁੰਦਾ ਤੁਹਾਨੂੰ, ਜਿਵੇਂ ਫੀਡ ਫੂਡ ਬਾਰੇ ਮੰਨ ਲਓ ਮੈਂ ਲੋਕਾਂ ਤੋਂ ਪੁੱਛਦਾ ਹੁੰਦਾ ਵੀ ਕਿਹੜੀ ਚੀਜ਼ ਦਾ ਜ਼ਿਆਦਾ ਰਿਜ਼ਲਟ ਆ, ਮੈਂ ਉਹ ਚੀਜ਼ ਹੀ ਜ਼ਿਆਦਾ ਰਿਕਮੈਂਡ ਕਰਦਾ ਗਾ ਜੀ। ਜਿਹੜੀ ਫੀਡ ਵਾਲਾ ਮਸਲਾ ਹੈ ਉਹਦੇ ਬਾਰੇ ਡਾਕਟਰਾਂ ਨੂੰ ਇੰਨੀ ਨੌਲੇਜ ਨਹੀਂ ਹੁੰਦੀ ਜਿੰਨੀ ਆਪਾਂ ਨੂੰ ਜਿਹੜੇ ਆਮ ਬੰਦੇ ਜਿਹੜੇ ਡੇਲੀ ਪਸ਼ੂ ਸਾਂਭਦੇ ਉਹਨਾਂ ਨੂੰ ਹੁੰਦੀ ਹੈ। ਤੇ ਇਹ 'ਚ ਥੋੜ੍ਹਾ ਜਿਹਾ ਤੁਸੀਂ ਆਪ ਦੇ ਹਿਸਾਬ ਨਾਲ ਚੱਲਿਆ ਕਰੋ, ਕਈ ਵਾਰੀ ਆਪਾਂ ਕਿਸੇ ਦੇ ਮਗਰ ਲੱਗ ਕੇ ਵੀ ਗਲਤ ਹੋ ਜਾਂਦੇ ਹਾਂ ਜੀ। ਤੇ ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਿਓ ਜੀ, ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ। ਧੰਨਵਾਦ ਜੀ।